ਪਿੰਡ ਕੋਟਲਾ ਬੱਜਾ ਸਿੰਘ ਦੇ ਮਿਡਲ ਸਕੂਲ ਵਿਖੇ ਉਸ ਸਮੇਂ ਮਾਹੌਲ ਗਰਮਾ ਗਿਆ ਜਦ ਸਕੂਲ ਦੀ ਇੱਕ ਅਧਿਆਪਕਾ ਦੀ ਬਦਲੀ ਸੰਬੰਧੀ ਪਤਾ ਚੱਲਿਆ। ਇਸ ਸੰਬੰਧੀ ਪਿੰਡ ਦੇ ਮੋਹਤਬਰਾਂ ਤੇ ਬੱਚਿਆਂ ਦੇ ਮਾਪਿਆਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਰੋਜ਼ਾਨਾ ਦੀ ਤਰ੍ਹਾਂ ਬੱਚੇ ਸਕੂਲ ਪੁੱਜੇ ਤਾਂ ਉੱਥੋਂ ਪਤਾ ਲੱਗਾ ਕਿ ਸਰਵ ਸਿੱਖਿਆ ਅਭਿਆਨ ਅਧਿਆਪਕਾ ਪਰਮਜੀਤ ਕੌਰ ਦੇ ਕਿਸੇ ਹੋਰ ਸਕੂਲ ਵਿੱਚ ਆਰਡਰ ਹੋ ਗਏ ਹਨ। ਪਿੰਡ ਦੇ ਮੋਹਤਬਰਾਂ ਤੇ ਬੱਚਿਆਂ ਦੇ ਮਾਪੇ ਵੱਡੀ ਗਿਣਤੀ ਵਿੱਚ ਸਕੂਲ ਪਹੁੰਚ ਗਏ ਅਤੇ ਸਕੂਲ ਨੂੰ ਤਾਲਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ। ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਤੇ ਹੋਰਨਾਂ ਦਾ ਕਹਿਣਾ ਹੈ ਕਿ ਸਕੂਲ ਵਿੱਚ ਪਹਿਲਾਂ ਹੀ ਤਿੰਨ ਅਸਾਮੀਆਂ ਖਾਲੀਆਂ ਹਨ ਅਤੇ ਮੈਡਮ ਪਰਮਜੀਤ ਕੌਰ ਹੀ ਤਿੰਨੇ ਅਸਾਮੀਆਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਮਿਹਨਤੀ ਅਧਿਆਪਕਾਂ ਨੂੰ ਅਸੀਂ ਸਕੂਲ ਤੋਂ ਬਾਹਰ ਨਹੀਂ ਜਾਣ ਦੇਵਾਂਗੇ।
ਮੈਂ ਲਖਵਿੰਦਰ ਸਿੰਘ, ਕੋਟਲਾ ਬੱਜਾ ਸਿੰਘ ਦਾ। ਸਾਨੂੰ ਪਤਾ ਲੱਗਾ ਹੈ ਕਿ ਸਾਡੇ ਸਕੂਲ ਦੇ ਟੀਚਰ ਦੇ ਸਕੂਲ ਦੀ ਬਦਲੀ ਹੋਣ ਵਾਲੀ ਆ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਟੀਚਰ ਆ ਬਹੁਤ ਚਿਰ ਤੋਂ ਸਾਡੇ ਸਕੂਲ ਨੂੰ ਪੜ੍ਹਾ ਰਹੇ ਆ। ਸਾਡੇ ਬੱਚੇ, ਸਾਨੂੰ ਇੱਥੋਂ ਪਤਾ ਲੱਗਦਾ ਕਿ ਜਿਹੜਾ ਸਾਡਾ ਸਕੂਲ ਆ ਉਹ ਗੁਰਦਾਸਪੁਰ ਜ਼ਿਲ੍ਹੇ ਤੋਂ ਦੂਜੇ ਨੰਬਰ 'ਤੇ ਆਇਆ ਤੇ ਪੜ੍ਹਾਈ ਬਹੁਤ ਵਧੀਆ ਕਰਾਉਂਦੇ ਆ। ਸਾਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਟੀਚਰ ਬਦਲੀ ਕੀਤਾ ਜਾ ਰਿਹਾ, ਅਸੀਂ ਇਸ ਨੂੰ ਬਦਲ ਨਹੀਂ ਦਿਆਂਗੇ। ਜੇ ਇੱਥੋਂ ਤੱਕ ਇਹ ਵਿਰੋਧ ਕਰਦੇ ਕਿ ਸਾਨੂੰ ਜੇ ਇੱਥੋਂ ਤੱਕ ਕਰਨਾ ਗਿਆ ਕਿ ਆਪਾਂ ਆਪਣੇ ਸਕੂਲ ਨੂੰ ਜਿੰਦਰਾ ਲਾ ਦੇਣਾ ਤੇ ਜਿੰਦਰਾ ਲਾ ਕੇ ਕਿਸੇ ਵੀ ਬੱਚੇ ਨੂੰ ਸਕੂਲ ਨਹੀਂ ਭੇਜਾਂਗੇ। ਸਰਕਾਰ ਇਹ ਕਹਿੰਦੀ ਵੀ ਅਸੀਂ ਇਹ ਸਾਰੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲਾਂ 'ਚ ਪਾਓ, ਤੇ ਨਾਲੇ ਇਹ ਕੰਮ ਕਰਦੇ ਕਿ ਸਾਡੇ ਜਿੱਥੇ ਬੱਚੇ ਇੱਥੇ ਪੜ੍ਹਨ ਵਾਲੇ ਆ, ਪੜ੍ਹਦੇ ਆ, ਤੇ ਉਹਨਾਂ ਨੂੰ ਪੜ੍ਹਾਉਣ ਤੋਂ ਇਹ ਟੀਚਰਾਂ ਦੀ ਬਦਲੀ ਹੋ ਰਹੀ ਆ। ਇੱਥੇ ਟੀਚਰ ਦੀ ਹੋਰ ਲੋੜ ਆ, ਕਿਉਂਕਿ ਟੀਚਰ ਅੱਗੇ ਥੋੜ੍ਹੇ ਆ। ਇਸ ਕਰਕੇ ਸਾਡੇ ਟੀਚਰ ਦੀ ਬਦਲੀ ਨਾ ਕੀਤੀ ਜਾਵੇ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਜੇ ਇਸ ਨੂੰ ਬਦਲੀ ਕੀਤਾ ਜਾਏ ਤਾਂ ਆਪਾਂ ਸਕੂਲ ਬੰਦ ਕਰ ਦਿਆਂਗੇ। ਸਾਰੇ ਵੇਖੋ, ਸਾਰੀ ਸੰਗਤ ਸਾਡੇ ਇਕੱਠੀ ਇਕੱਤਰ ਹੋਈ ਆ। ਅਸੀਂ ਸਾਰੇ ਇਸ ਕੰਮ ਵਾਸਤੇ ਆਏ ਹਾਂ ਕਿ ਇਸ ਸਕੂਲ ਵਿੱਚੋਂ ਸਾਡੇ ਟੀਚਰ ਦੀ ਬਦਲੀ ਨਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੁਕ ਹੋਏ ਬੱਚਿਆਂ ਦਾ ਕਹਿਣਾ ਹੈ ਕਿ ਮੈਡਮ ਪਰਮਜੀਤ ਕੌਰ ਜਿੱਥੇ ਸਾਨੂੰ ਬਹੁਤ ਪਿਆਰ ਨਾਲ ਪੜ੍ਹਾਉਂਦੇ ਹਨ, ਉੱਥੇ ਸਾਨੂੰ ਜੀਵਨ ਵਿੱਚ ਕੰਮ ਆਉਣ ਵਾਲੇ ਵਡਮੁੱਲੇ ਵਿਚਾਰਾਂ ਨਾਲ ਵੀ ਜੋੜਦੇ ਹਨ।
ਮੈਂ ਸੱਤਵੀਂ ਜਮਾਤ ਦੀ ਇੱਥੋਂ ਦੀ ਵਿਦਿਆਰਥਣ ਹਾਂ। ਮੈਂ ਕੋਟਲਾ ਬੱਜਾ ਸਿੰਘ ਦੀ ਰਹਿਣ ਵਾਲੀ ਹਾਂ। ਮੇਰਾ ਨਾਮ ਜਸਪ੍ਰੀਤ ਕੌਰ ਹੈ। ਸਾਡੇ ਅਧਿਆਪਕ ਪਰਮਜੀਤ ਕੌਰ ਦੀ ਬਦਲੀ ਹੋ ਰਹੀ ਹੈ। ਉਹ ਸਾਨੂੰ ਬਹੁਤ ਲੰਮੇ ਸਮੇਂ ਤੋਂ ਪੜ੍ਹਾ ਰਹੇ ਹਨ। ਉਹ ਬਹੁਤ ਹੀ ਚੰਗੇ ਹਨ। ਉਹਨਾਂ ਦੀ ਪੜ੍ਹਾਈ ਕਾਰਨ ਸਾਡੇ ਰਿਜ਼ਲਟ ਬਹੁਤ ਵਧੀਆ ਆ ਰਹੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਉਹਨਾਂ ਦੀ ਬਦਲੀ ਰੋਕ ਦਿੱਤੀ ਜਾਵੇ। ਉਹ ਬਹੁਤ ਹੀ ਚੰਗਾ ਪੜ੍ਹਾਉਂਦੇ ਹਨ।
ਪੇਪਰ ਵੀ ਸਿਰ
ਸਾਡੇ ਪੇਪਰ ਵੀ ਬਹੁਤ ਸਹੀ ਹੋ ਰਹੇ ਹਨ।
ਸਿਰ 'ਤੇ।
ਸਾਡੇ ਪੇਪਰ ਸਿਰ 'ਤੇ ਆ ਰਹੇ ਹਨ। ਸਰਕਾਰ ਨੇ ਸਾਡੇ ਨਾਲ ਇਹ ਇਨਸਾਫੀ ਕਰਨ ਨਾਇਨਸਾਫੀ ਕਰ ਰਹੇ ਹਨ। ਸਰਕਾਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਨੂੰ ਸਗੋਂ ਹੋਰ ਟੀਚਰ ਦੀ ਜ਼ਰੂਰਤ ਹੈ। ਇਸ ਲਈ ਸਾਨੂੰ ਸਾਡੇ ਪਰਮਜੀਤ ਕੌਰ ਟੀਚਰ ਦੀ ਇਹਨਾਂ।